ਸਭ ਜੋ ਅੱਜ ਪੀਸੀ ਕੀਤੀ ਜਾ ਰਹੀ ਹੈ ਕੀ ਕਾਰਨ ਹੈ ਕੀ ਕੀ ਹੈਗੇ ਮੁੰਡੇ ਇਹ ਜਿਹੜੇ ਵਿੱਚ ਬਹੁਤ ਜ਼ਰਿਆ ਦਾ ਤਮਾਸ਼ਾ ਰਿਹਾ ਉਹਨਾਂ ਤੋਂ ਸਾਹਮਣੇ ਆ ਲਈਆਂ ਕੁਝ ਇੱਕ ਪੁਜੀਟਿਵ ਨੇਕੀ ਕਈ ਵਿਸ਼ਾ ਤੇ ਜਿਸ ਸੋਚ ਨੂੰ ਜਿਸ ਸੋਚ ਨਾਲ ਅਸੀਂ ਪੰਜਾਬ ਵਿੱਚ ਆਮ ਆਦਿ ਪਾਰਟੀ ਦੀ ਸਰਕਾਰ ਬਣਾਈ ਸੀ 2022 ਵਿੱਚ ਜਦੋਂ ਭਾਵਾ ਦੇ ਪਾਰਟੀ ਪੰਜਾਬ ਵਿੱਚ ਆਈ ਚੋਣ ਲੜ ਰਹੀ ਸੀ ਅਸੀਂ ਪੰਜਾਬ ਦੇ ਲੋਕਾਂ ਨੇ ਲੋਕਾਂ ਦੇ ਸਾਹਮਣੇ ਦੋ ਤਸਵੀਰਾਂ ਅਤੇ ਦੋ ਵਿਚਾਰ ਪੇਸ਼ ਕੀਤੇ ਸਨ ਜੋ ਕਿ ਸ਼ਹੀਦ 박ਸਿੰਗ ਜਿਨ੍ਹਾਂ ਨੂੰ ਅਸੀਂ ਸ਼ਹੀਦ ਦੇ ਆਗੂ ਵੀ ਕਹਿ ਦਿੰਦੇ ਹਾਂ ਅਤੇ ਬਾਵਾ ਸਾਹਿਬ ਹੀਰੋ ਦਾ ਹਮੇਸ਼ਾ ਜੀ ਦੇ ਵਿਚਾਰ ਸਕਦਾ ਬਾਬਾ ਸਾਹਿਬ ਹੀਰੋ ਦਾ ਹਮੇਸ਼ਾ ਜੀ ਦੀ ਫੋਟੋ ਅੱਜ ਪੰਜਾਬ ਦੇ ਹਰ ਦਫ਼ਤਰ ਵਿੱਚ ਲੱਗੀ ਹੋਈ ਹੈ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਫੋਟੋ ਅੱਜ ਪੰਜਾਬ ਦੇ ਹਰ ਵਿਭਾਗ ਵਿੱਚ ਲੱਗੀ ਹੋਈ ਹੈ ਅੱਜ ਪੰਜਾਬ ਵਿੱਚ ਅਸੀਂ ਦੋ ਚੀਜ਼ਾਂ ਤੇ ਕੰਮ ਕਰ ਰਹੇ ਹਾਂ ਪੰਜਾਬ ਵਿੱਚ ਪ੍ਰਚਾਰ ਦਾ ਕਾਰਜ ਕੀਤਾ ਜਾਵੇਗਾ ਅਤੇ ਬਾਬਾ ਬਾਬਾ ਸਾਹਿਬ ਟੀਮ ਦਾ ਅਮਿਤ ਕਾ ਜੀ ਵੀ ਸੋਚ ਨੂੰ ਆਮ ਆਦਮੀ ਪਾਰਟੀ ਨੇ ਅਪਣਾਇਆ ਦੇਸ਼ ਨੂੰ ਆਜ਼ਾਦੀ ਮਿਲੇ 75 ਸਾਲ ਹੋ ਗਏ ਹਨ ਪਰ ਦੇਸ਼ ਪਾਤੀਆਂ ਸਾਰੀਆਂ ਹਾਈ ਕੋਰਟਾਂ ਵਿੱਚ ਕਿਸੇ ਵੀ ਰਾਜ ਦੇ ਵਕੀਲਾਂ ਜਾਂ ਸਰਕਾਰੀ ਵਕੀਲਾਂ ਦੀ ਪਰਤੀ ਲਈ एस सी एस डी लाइक कोई ना तो बात नहीं है इस 2017 ਵਿੱਚ ਸਾਡੀ ਪਾਰਟੀ ਨੇ ਦੀ ਮੰਗ ਸੀ ਪਰ ਉਸ ਸਮੇਂ ਕਾਂਗਰਸ ਦੀ ਸਰਕਾਰ ਕਾਂਗਰਸ ਦੀ ਸਰਕਾਰ ਸੀ ਜਿਸ ਨੂੰ ਦੇਸ਼ ਵਿੱਚ ਇੱਕ ਤਲਤ ਵਿਰੋਧੀ ਪਾਰਟੀ ਵਜੋਂ ਜਾਣਿਆ ਜਾਂਦਾ ਸੀ ਜਾਂਦਾ ਜਿਸ ਨੇ ਹਮੇਸ਼ਾ ਦਲਤਾਂ ਵਿਰੁੱਧ ਜੈਸਲੇ ਲਾਇਸ ਹਨ ਇਸ ਨੇ 5 ਸਾਲ ਤੱਕ ਸਾਡੀ ਮੰਗ ਵੱਲ ਕੋਈ ਧਿਆਨ ਨਹੀਂ ਦਿੱਤਾ 2022 ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤਾਂ ਪੰਜਾਬ ਦੇ ਲੋਕਾਂ ਨੇ ਐਤੀ ਵਾਰ ਆਮ ਆਦਮੀ ਪਾਰਟੀ ਨੂੰ ਪੰਜਾਬ ਵਿੱਚ ਮੌਕਾ ਦਿੱਤਾ ਉਸ ਸਮੇਂ ਅਸੀਂ ਪੰਜਾਬ ਦੇ ਲੋਕਾਂ ਨਾਲ ਅਤੇ ਖਾਸ ਕਰਕੇ ਪੰਜਾਬ ਦੀ ਅਨੁਸੂਚਿਤ ਜਾਤੀਆਂ ਅਤੇ ਅਨੁਸੂਚਿਤ ਜਨ ਜਾਤੀਆਂ ਨਾਲ ਇੱਕ ਵੱਡਾ ਵਾਦਾ ਕੀਤਾ ਸੀ ਕਿ ਜਦੋਂ ਅਸੀਂ ਸਤਾ ਵਿੱਚ ਆਵਾਂਗੇ ਤਾਂ ਅਸੀਂ ਤੁਹਾਡੇ ਬੱਚਿਆਂ ਨੂੰ ਹਾਈ ਕੋਰਟ ਵਿੱਚ ਰਾਖਵਾ ਕਰਨ ਦੇਵਾਂਗੇ ਇਹ ਤਾਂ ਸਰਕਾਰੀ ਵਕੀਲਾ ਵਿੱਚ ਰੱਖਵਾ ਕਰਨ ਹੋਵੇਗਾ ਹੋਵੇ ਤਾਂ ਅਨੁਸੂਚਿਤ ਜਾਤੀਆਂ ਪਾਈਚਾਰੇ ਦਾ ਬੱਚਾ ਹਾਈ ਕੋਰਟ ਅਤੇ ਸੁਪਰੀਮ ਕੋਰਟ ਦਾ ਜੱਜ ਬਣ ਜਾਵੇਗਾ ਪਰ ਇਹ ਤੁਕਠੀ ਕਹਾਣਾ ਹੈ ਕਿ ਕਾਂਗਰਸ ਪਾਰਟੀ ਦੀ ਜਤਰਾ ਸਾਲਾ ਵਿੱਚ ਦਲਦੱਤਾ ਅਤੇ ਬਾਬਾ ਬਾਬਾ ਸਾਹਿਬ ਟੀਮ ਦਾ ਉਮੀਦਵਾਰ ਜੀ ਦੇ ਨਾਂ ਤੇ ਵੋਟਾਂ ਲੈਂਦੀ ਰਹੀ ਅਤੇ ਬਈ ਸਾਲਾਂ ਤੱਕ ਪਾਰਟੀ ਜਨਤਾ ਪਾਰਟੀ ਅਤੇ ਅਕਾਲੀ ਦਲ ਬੋਟਾ ਲੈਦੇ ਰਹੇ ਪਰ ਕਿਸੇ ਨੇ ਵੀ ਦਲਤਾਂ ਦਾ ਸਮਰਥਨ ਨਹੀਂ ਕੀਤਾ ਕਿਸੇ ਨੇ ਨਹੀਂ ਸੋਚਿਆ ਕਿ ਸਾਨੂੰ ਦਲਤਾਂ ਦੇ ਪੜ੍ਹੇ ਲਿਖੇ ਬੱਚਿਆਂ ਨੂੰ ਚੰਗੀਆਂ ਮੋਸਤਾਂ ਨਹੀਂਆਂ ਕਹੀਆਂ ਉਹ ਤੀਜੇ ਤੇ ਚੌਥੇ ਦਰਜੇ ਵਿੱਚ ਰਾਖਵਾਂ ਕਰਨ ਦਿੰਦੇ ਰਹੇ ਪਰ ਉਹਨਾਂ ਨੇ ਕਦੇ ਵੀ ਦੇਖਤੀ ਨਿਯਮ ਪ੍ਰਣਾਲੀ ਵਿੱਚ ਰਾਖਵਾਂ ਕਰਨ ਦੀ ਪ੍ਰਵਾਹ ਨਹੀਂ ਕੀਤੀ ਜਦੋਂ 2022 ਵਿੱਚ ਸਾਡੀ ਸਰਕਾਰ ਆਈ ਤਾਂ ਸਾਡੇ ਰਾਸ਼ਟਰੀ ਕੰਵਿਨਰ ਅਰਵਿੰਦ ਕੇਜਰੀਵਾਲ ਜੀ ਅਤੇ ਪੰਜਾਬ ਦੇ ਮੁੱਖ ਮੰਤਰੀ ਸਤਿ ਸ਼੍ਰੀ ਅਕਾਲ ਭਗਵੰਦ ਸਿੰਘ ਮਾਨ ਜੀ ਨੇ ਰਾਜ ਹੁਕਮ ਦੇਤਾ ਕਿ ਜਿੱਥੇ ਵੀ ਸਰਕਾਰੀ ਵਕੀਲਾਂ ਦੀਆਂ ਸਾਮੀਆਂ ਹਨ ਖਾਸ ਕਰਕੇ ਹਾਈ ਕੋਰਟ ਵਿੱਚ ਉੱਥੇ ਜਲਦੀ ਹੀ ਪ੍ਰਬੰਧ ਕੀਤਾ ਜਾਵੇ ਅਸੀਂ 2017 ਦੇ ਐਕਟ ਵਿੱਚ ਸੋਧ ਲਿਆਂਦੀ ਹੈ ਅਤੇ ਉਸ ਸਮੇਂ ਅਸੀਂ ਪਹਿਲੀ ਵਾਰ 58 ਸਾਮੀਆਂ ਵਿੱਚ ਰੱਖਵਾ ਕਰਨ ਦੀ ਵਿਵਸਥਾ ਲਿਆਂਦੀ ਹੈ ਮੈਂ ਉਹ ਸੀਨੀਅਰ ਐਡਵੋਕੇਟ ਜਨਰਲ ਹਾਂ ਜਾਂ ਵਧੀਕ ਐਡਵੋਕੇਟ ਜਨਰਲ ਜਾਂ ਸੀਨੀਅਰ ਡਿਪਟੀ ਐਡਵੋਕੇਟ ਜਨਰਲ ਜਾਂ ਡਿਪਟੀ ਐਡਵੋਕੇਟ ਜਨਰਲ ਸਹਾਇਕ ਐਡਵੋਕੇਟ ਜਨਰਲ ਜਾਂ ਐਡਵੋਕੇਟ ਆਨ ਦਾ ਕਾਊਟ ਇਹ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਪੰਜਾਬ ਦੇ ਗਲਤਾਂ 'ਤੇ ਪੰਜਾਬ ਦੇ ਅਨਸੂਤਰ ਜਾਤੀ ਅਨਸੂਤਰ ਜਨਜਾਤੀਆਂ ਦੇ ਹੱਕ ਵਿੱਚ ਲਿਆਂਦਾ ਗਿਆ ਇੱਕ ਇਤਿਹਾਸਕ ਵੱਡਾ ਫੈਸਲਾ ਇਹ ਫੈਸਲਾ ਹਰਵਿੰਦਰ ਕੇਜਰੀਵਾਲ ਅਤੇ ਸਰਦਾਰ ਭਗਵੰਦ ਸਿੰਘ ਜੀ ਨੇ ਲਿਆ ਲਿਆਂਦਾ ਸੀ ਲਿਆਂਦਾ ਜਿਸ ਦੇ ਤਹਿਤ ਅਸੀਂ 56 ਅਸਾਮੀਆਂ ਰਾਖਵੀਂ ਰਾਖਮੀਆਂ ਰੱਖੀਆਂ ਸਨ ਨਿਸਬਤ ਮੁਆਫਤਾਨ اے سی کے ਸੀਨੀਅਰ ਐਡਵੋਕੇਟ ਜਨਰਲ ਦੇ ਅਹੁਦੇ ਲਈ annual 20 ਲੱਖ ਰੁਪਏ ਸਾਲਾਨਾ ਹੋਣੀ ਚਾਹੀਦੀ ਹੈ ਇਸੇ ਤਰ੍ਹਾਂ ਐਡੀਸ਼ਨਲ ਐਡਵੋਕੇਟ ਜਨਰਲ ਲਈ 15 ਲੱਖ ਰੁਪਏ ਸੀਨੀਅਰ ਡਿਊਟੀ ਐਡਵੋਕੇਟ ਜਨਰਲ ਲਈ 10 ਲੱਖ ਰੁਪਏ ਡਿਊਟੀ ਐਡਵੋਕੇਟ ਜਨਰਲ ਲਈ 7 ਲੱਖ ਰੁਪਏ ਸਹਾਇਕ ਐਡਵੋਕੇਟ ਜਨਰਲ ਲਈ 3.5 ਲੱਖ ਰੁਪਏ ਅਤੇ ਐਡਵੋਕੇਟ ਨਾਨ ਇਕਕਾਰ ਲਈ ਕੁਝ ਵੀ ਨਹੀਂ ਹੋਣਾ ਚਾਹੀਦਾ ਇਹ ਸ਼ਬਦ 2017 ਦੇ ਐਕਟ ਵਿੱਚ ਹੈ ਜਦੋਂ ਅਸੀਂ ਪਾਰਟੀ ਪਰਿਕਿਰਿਆ ਦੀ ਕੀਤਾ ਸ਼ੁਰੂ ਕੀਤੀ ਤਾਂ ਉਹਨਾਂ 58 ਅਸਾਮੀਆਂ ਵਿੱਚੋਂ 15 ਅਸਾਮੀਆਂ ਖਾਲੀ ਸਨ ਅਸੀਂ ਦੇਖਿਆ ਕਿ ਉਹ ਖਾਲੀ ਕਿਉਂ ਸਨ ਅਸੀਂ ਦੇਖਿਆ ਕਿ 2017 ਦੇ ਐਕਟ ਵਿੱਚ بنائے ਗਏ ਆਮਦਨ ਕਰ ਦੇ ਮਾਪਦੰਡ ਅਨੁਸਾਰ ਜੋ ਉਮੀਦਵਾਰ ਨਹੀਂ ਜੋ ਉਮੀਦਵਾਰ ਨਹੀਂ ਮਿਲੇ ਇਹ ਇੱਕ ਅਭਿਆਸਕ ਫੈਸਲਾ ਹੈ ਕਿਉਂਕਿ ਅਸੀਂ ਸਾਰੀਆਂ ਆਮਦਨੀ ਸਥਿਤੀਆਂ ਦੇ ਬਹੁਤ ਖੋਜ ਕੀਤੀ ਹੈ ਖਾਸ ਕਰਕੇ ਆਮ ਸ਼੍ਰੇਣੀ ਲਈ ਇਸ ਫੈਸਲੇ ਤਨ ਅਨੁਸੂਚਿਤ ਜਾਤਾਂ ਅਤੇ ਅਨੁਸੂਚਿਤ ਜਨ ਜਾਤੀਆਂ ਦੇ ਸਾਰੇ ਲੋਕਾਂ ਦਾ ਆਨੰਦ ਕਰ ਅਧਾ ਹੋ ਜਾਵੇਗਾ ਯਾਨੀ ਕਿ 2 ਲੱਖ ਰੁਪਏ ਪ੍ਰਬੰਧ ਵਿੱਚ 10 ਲੱਖ ਰੁਪਏ 15 ਰੁਪਏ 15 ਬੰਦਰੇ ਪ੍ਰਬੰਧ ਵਿੱਚ 7.5 ਲੱਖ ਰੁਪਏ 10 ਲੱਖ ਦੇ ਪ੍ਰਬੰਧ ਵਿੱਚ 5 ਲੱਖ ਰੁਪਏ 7 ਲੱਖ ਦੇ ਪ੍ਰਬੰਧ ਵਿੱਚ ਸਾਢੇ 3 ਲੱਖ ਰੁਪਏ ਅਤੇ ਸਾਢੇ 3 ਲੱਖ ਦੇ ਪ੍ਰਬੰਧ ਵਿੱਚ 1,75,000 ਰੁਪਏ ਅੱਜ ਅਸੀਂ ਇਸ ਮਾਪਡਾਨ ਦੇ ਵਿੱਚ ਵੱਡੀ ਟੈਲ ਦਿੱਤੀ ਹੈ ਤਾਂ ਜੋ 15 ਖਾਲੀ ਪਈਆਂ ਜ਼ਾਮੀਆਂ ਨੂੰ ਭਰਿਆ ਜਾ ਸਕੇ ਇਹ ਸਾਡੀ ਇਮਾਨਦਾਰ ਸੋਚ ਹੈ ਅੱਜ ਮੈਂ ਸਾਡੇ ਰਾਸ਼ਟਰੀ ਕਨਵੀਨਰ ਅਰੰਦ ਕੇਜਰੀਵਾਲ ਜੀ ਦੀ ਕੇਜਰੀਵਾਲ ਜੀ ਨੂੰ ਸਲਾਮ ਕਰਦਾ ਹਾਂ ਅਤੇ ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਜਿਨ੍ਹਾਂ ਨੇ ਇੱਕ ਇੱਕ ਵਾਰ ਫਿਰ ਪੰਜਾਬ ਦੇ ਦਲਤਾਂ ਨੂੰ ਦਲਤਾਂ ਅਤੇ ਲੋਕਾਂ ਦੇ ਬੱਚਿਆਂ ਪ੍ਰਤੀ ਆਪਣਾ ਦਰਦ ਦਰਸਾਇਆ ਅਸੀਂ ਤੁਹਾਡੀ ਹੋਸਟ ਖਾਲੀ ਨਹੀਂ ਰਹਿਣ ਦਿੱਤੀ ਗਈ ਅਸੀਂ ਤੁਹਾਡੀ ਪੋਸਟ ਖਾਲੀ ਨਹੀਂ ਰਹਿਣ ਦਿੱਤੀ ਨਹੀਂ ਤਾਂ ਇਹ ਵੱਡਾ ਬਹਿਲਾ ਖਾਲੀ ਰਹੇਗਾ ਰਹੇਗਾ ਬਾਅਦ ਜਦੋਂ ਅਸੀਂ ਦੇਖਿਆ ਕਿ 15 ਪੋਸਟਾਂ ਖਾਲੀ ਸਨ ਤਾਂ ਅੱਜ ਮਾਪਦਾਨ ਕਿ ਲੈ ਅਤੇ ਘਾਟਾ ਦਿੱਤੇਗੇ ਪਟਾ ਦਿੱਤੇਗੇ ਅੱਜ ਪੰਜਾਬ ਦੇ ਸਾਰੇ ਦਲਦ ਵਕੀਲਾਂ ਨੂੰ ਵੱਡੀ ਰਾਹਤ ਮਿਲੀ ਹੈ ਅਤੇ ਅਨੁਸੂਚਿਤ ਜਾਤੀਆਂ ਅਤੇ ਜਨ ਜਾਤੀਆਂ ਤੋਂ ਆਉਣ ਵਾਲੇ ਵਕੀਲ ਵੀ ਅੱਜ ਜੋਬ ਬਣ ਕੇ ਜੋਬ ਬਣ ਗਏ ਹਨ ਕਿਉਂਕਿ ਇਹ ਬਹੁਤ ਘਾਟਾ ਅੰਦਨ ਹੈ ਹਰ ਵਕੀਲ ਇੰਨੀ ਕਮਾਈ ਕਰਦਾ ਹੈ ਅੱਜ ਇਸ ਵਿੱਚ ਇੱਕ ਵੱਡਾ ਬਦਲਾਅ ਆਇਆ ਹੈ ਮੈਂ ਦਬੀਲ ਸਮੂਹ ਮੈਂ ਵਕੀਲਾਂ ਸਮੂਹ ਵੱਲੋਂ ਸਾਡੇ ਰਾਜਨੀਤਿਕ ਕਨਵਿਨਿਐਂਡਰ ਅਰੰਭ ਕੇਜੀਵਾਲ ਜੀ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਅੱਜ ਮਾਫਦਾਨ ਰੂਪ ਤੇਲ ਦਿੱਤੀ ਹੈ ਮੈਂ ਸਾਰਿਆਂ ਦਾ ਜੋ ਵੀ ਦੇਖ ਰਹੇ ਐਨ ਭਰਾ ਸਾਰਿਆਂ ਦਾ ਧੰਨਵਾਦ ਕਰਦਾ ਅੰਦੇ ਬਾਹਿਰ ਹੋ ਗਏ ਅਸ ਦਾ ਦਾਸ ਜੀ ਦੇ ਪਾਸ਼ਾ ਸਾਹਿਆਂ ਸਾਡਾ ਪੰਜਾਬ ਸਾਡਾ ਦੇਸ਼ ਚੜ੍ਹਦੀ ਕਲਾ ਵਿੱਚ ਰਹੇ ਕੀ ਤਾਂ ਕਿੰਨਾ ਹੋਇਆ ਕਿ ਮਾ ਨਾ ਜਾਣ ਵਾਹਿਗੁਰੂ ਜੀ ਕਰਤਾਰ ਸਾਹਿਬ ਪਾਏ ਬਤੇ ਗੁਰ ਜੀ